ਹੈਲੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਵੇਚ ਰਹੇ, ਉਹਦੇ ਬਾਰੇ ਗੱਲ ਕਰਨੀ ਸੀ ਜੀ।
ਹਾਂਜੀ।
ਹਾਂਜੀ, ਕਿੰਨੀ ਜਗ੍ਹਾ ਹੈ ਭੈਣ ਜੀ ਇਹ?
14.5 ਮਰਲੇ।
14.5 ਮਰਲੇ। ਔਰ ਮੱਥਾ ਕਿੰਨਾ ਹੈ?
ਮੱਥਾ ਕਿੰਨਾ? ਮੱਥਾ ਕਿੰਨਾ?
40 65.5।
40 ਬਾਏ 65.5।
40 ਬਾਏ 65.5, ਠੀਕ ਹੈ।
ਹਾਂਜੀ।
ਤੇ ਇਹ ਕੀ ਕੀ ਬਣਿਆ ਹੋਇਆ ਭੈਣ ਜੀ ਇਹ 'ਚ?
ਦੋ ਫਲੋਰ ਬਣੇ ਹੋਏ ਆ।
ਹੂੰ ਹੂੰ।
ਦੋਨੇ ਕੰਪਲੀਟ ਆ, ਜਿੱਦਾਂ ਨੀਚੇ ਦੋ ਰੂਮ, ਇੱਕ ਕਿਚਨ, ਇੱਕ ਹਾਲ, ਇੱਕ ਗੈਸਟ ਰੂਮ, ਬਾਥਰੂਮ ਵਗੈਰਾ।
ਹਾਂ ਹਾਂ। ਓਕੇ।
ਏਦਾਂ ਸੇਮ ਉੱਪਰ।
ਠੀਕ ਹੈ। ਤੇ ਕੋਈ ਤੁਸੀਂ ਰੈਂਟ 'ਤੇ ਵੀ ਦਿੱਤਾ ਹੋਇਆ ਅੱਗੇ ਪੋਰਸ਼ਨ?
ਨਹੀਂ ਨਹੀਂ, ਖਾਲੀ ਪਿਆ।
ਅੱਛਾ, ਤੁਹਾਡੇ ਕੋਲ ਹੀ ਹੈ ਮਤਲਬ।
ਹਾਂਜੀ।
ਠੀਕ ਹੈ। ਤੇ ਇਹ ਕਦੋਂ ਦਾ ਬਣਿਆ ਜੇ?
ਕਦੋਂ ਦਾ ਬਣਿਆ? ਕਦੋਂ ਦਾ ਬਣਿਆ? 8-9 ਸਾਲ ਹੋ ਗਏ।
ਅੱਛਾ, ਤੁਸੀਂ ਆਪ ਬਣਾਇਆ ਜਾਂ ਬਣਿਆ ਲਿਆ ਸੀ?
ਹਾਂਜੀ, ਨਹੀਂ, ਬਣਿਆ ਬਣਾਇਆ ਨਹੀਂ ਹੈਗਾ, ਆਪ ਬਣਾਇਆ ਸੀਗਾ।
ਆਪ ਜਗ੍ਹਾ ਲੈ ਕੇ ਮਤਲਬ।
13 ਦੀਆਂ ਕੰਧਾਂ, 13 ਦੀਆਂ ਕੰਧਾਂ,
ਹਾਂਜੀ।
2013 'ਚ?
ਕੰਧਾਂ ਵੀ 13 ਦੀਆਂ ਕੰਧਾਂ ਆ।
9 ਦੀਆਂ 13।
9 ਦੀਆਂ, 13 ਦੀਆਂ।
ਅੱਛਾ, 9 ਤੇ 13 ਦੀਆਂ ਕੰਧਾਂ, ਫਿਰ ਤੇ ਹਾਂ ਆਪ ਬਣਾਇਆ ਹੋਇਆ ਨਾ, ਫਿਰ ਤੇ ਵਧੀਆ।
ਹਾਂਜੀ।
ਠੀਕ ਹੈ। ਤੇ ਇਹਨੂੰ ਤੁਸੀਂ ਵੇਚ ਕਿਉਂ ਰਹੇ ਜੇ?
ਵੇਚ ਇਸ ਕਰਕੇ ਰਹੇ ਆ ਕਿਉਂਕਿ ਅਸੀਂ ਨਾ ਜ਼ਮੀਨ ਦਾ ਪੰਗਾ ਪਿਆ ਹੋਇਆ ਕਿਤੇ।
ਅੱਛਾ।
ਤੇ ਅਸੀਂ ਆਪ ਤਾਂ ਉੱਥੇ ਰਹਿੰਦੇ ਨਹੀਂ ਹੈਗੇ।
ਹਾਂ ਹਾਂ।
ਆਪ ਅਸੀਂ ਪਿੰਡ ਰਹਿੰਦੇ ਹਾਂ ਆਪਣੇ।
ਆਪ ਕਿੱਥੇ ਰਹਿੰਦੇ? ਪਿੰਡ?
ਹਾਂਜੀ।
ਅੱਛਾ, ਠੀਕ ਹੈ।
ਹਾਂਜੀ।
ਅੱਛਾ, ਇਸ ਕਰਕੇ ਸ਼ਹਿਰ ਵਾਲੀ ਜਗ੍ਹਾ ਵੇਚ ਰਹੇ ਜੇ।
ਹਾਂਜੀ।
ਠੀਕ ਹੈ। ਤੇ ਇਹ ਪੈਂਦੀ ਕਿੱਥੇ ਕੁ ਹੈ ਜੀ?
ਪੈਂਦੀ ਹੈਗੀ ਆ, ਬਸਰਾ ਪੈਲਸ ਦੇਖਿਆ?
ਹਾਂਜੀ?
ਬਸਰਾ ਪੈਲਸ, ਬੰਗਾ ਰੋਡ, ਉਹਦੇ ਲਾਗੇ ਆ, ਪਰਮ ਨਗਰ।
ਬਸਰਾ ਪੈਲੇਸ, ਹਾਂਜੀ। ਓਕੇ, ਬਸਰਾ ਪੈਲੇਸ ਦੇ ਲਾਗੇ ਪਰਮ ਨਗਰ, ਫਗਵਾੜਾ।
ਹਾਂਜੀ। ਹਾਂਜੀ।
ਠੀਕ ਹੈ। ਤੇ ਤੁਸੀਂ ਇਹਦਾ ਲਾਸਟ ਪ੍ਰਾਈਸ ਕੀ ਲਾਣਾ?
ਲਾਸਟ ਪ੍ਰਾਈਜ਼ ਬੈਠ ਕੇ ਕਰ ਲਵਾਂਗੇ, ਪਹਿਲਾਂ ਤੁਸੀਂ ਦੇਖ ਲਓ।
ਚਲੋ ਫਿਰ ਵੀ ਇੱਕ ਆਵਾਜ਼ ਹੁੰਦੀ ਨਾ, ਫਿਰ ਵੀ ਥੋੜ੍ਹਾ ਪਤਾ ਵੀ ਚਲੋ।
ਨਹੀਂ, ਆਪਾਂ 60 ਕਹਿੰਦੇ, ਬਾਕੀ ਮੌਕੇ 'ਤੇ ਆ। ਟੂ ਸਾਈਡ ਨਾਲੇ ਓਪਨ ਵੀ ਹੈ।
ਕਰ ਦੋ ਗੱਲ।
ਅੱਛਾ, ਟੂ ਸਾਈਡ ਮਤਲਬ ਅੱਗੇ ਪਿੱਛੇ ਹੈ ਜਾਂ ਕਾਰਨਰ 'ਤੇ ਆ?
120 ਫੁੱਟੀ। ਇਹ ਕਾਰਨਰ 'ਤੇ ਹੈ, ਕਿਹੜਾ ਹੈ? ਇੱਕ ਮਿੰਟ, ਇਹ ਗੱਲ ਕਰੀਏ ਮੇਰੇ ਹਸਬੈਂਡ ਨਾਲ।
ਓਪਨ ਕਰ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ, ਇਹ ਆਪਣਾ ਇਹ ਜਿਹੜਾ ਟੂ ਸਾਈਡ ਕਹਿ ਰਹੇ ਭੈਣ ਜੀ, ਉਹ ਅੱਗੇ ਪਿੱਛੇ ਹੈ ਜਾਂ ਕਾਰਨਰ 'ਤੇ ਹੈ?
ਨਹੀਂ ਨਹੀਂ ਨਹੀਂ, ਅੱਗੇ ਪਿੱਛੇ ਰੋਡ ਆ, ਦੋਨਾਂ ਬੰਨੇ ਗੇਟ ਆ।
Very good.
ਪਿੱਛੇ ਵੀ ਰੋਡ, ਮੋਹਰੇ ਵੀ ਰੋਡ।
ਓਕੇ। ਤੇ ਅੱਛਾ, ਉਹ ਜਿਹੜੀਆਂ ਸੜਕਾਂ ਨੇ ਦੋਵੇਂ ਬੰਨੇ ਉਹਨਾਂ ਦੀ, ਉਹ ਚੌੜੀਆਂ ਕਿੰਨੀਆਂ ਕੁ ਨੇ?
ਹਾਂਜੀ। ਮੇਰੇ ਹਿਸਾਬ ਨਾਲ ਜੀ ਇੱਕ 22 ਫੁੱਟ ਹੋਣੀ ਆ ਤੇ ਜਿਹੜੀ ਦੂਜੀ ਆ ਉਹ 18 ਫੁੱਟ ਹੋਊ ਸ਼ਾਇਦ ਜੀ।
ਠੀਕ ਆ, ਮਤਲਬ ਗੱਡੀਆਂ ਦੋਵੇਂ ਬੰਨੇ ਲੱਗ ਸਕਦੀਆਂ।
ਹਾਂ ਹਾਂ, ਨਹੀਂ, ਗੱਡੀਆਂ ਅੰਦਰ ਹੀ ਬਹੁਤ ਲੱਗ ਜਾਣੀਆਂ ਜੀ, ਤਿੰਨ ਚਾਰ ਗੱਡੀਆਂ ਅੰਦਰ ਲੱਗ ਜਾਣੀਆਂ।
ਹਾਂ, ਟੋਟਲ ਕਿੰਨੀ ਦੱਸੀ ਜਗ੍ਹਾ ਕਿੰਨੀ ਦੱਸੀ ਟੋਟਲ, ਕਿੰਨੇ ਮਰਲੇ ਸੀ?
ਕੋਠੀ ਦੇ ਅੰਦਰ ਹੀ ਤਿੰਨ ਚਾਰ ਗੱਡੀਆਂ ਲੱਗ ਜਾਣੀਆਂ। 14.5 ਮਰਲੇ ਜੀ।
14.5। ਹਾਂ, ਤੇ ਫਿਰ ਤੇ ਬਹੁਤ ਵਧੀਆ ਜਗ੍ਹਾ, ਮਤਲਬ ਅੰਦਰ ਵੀ ਲੱਗ ਜਾਏਗੀ।
ਹਾਂਜੀ।
ਠੀਕ
ਕੋਠੀ 'ਚ 18 ਦੀਆਂ ਕੰਧਾਂ ਜੀ, 13 18 ਦੀਆਂ ਕੰਧਾਂ ਕੋਠੀ 'ਚ।
ਹੈ, Very good.
ਅੱਜ ਤੇ ਕਿਸੇ ਨੇ ਬਣਾਈ ਨਹੀਂ ਇੱਦਾਂ ਦੀ।
ਇੱਕ ਟਰੱਕ ਨੀਹਾਂ 'ਚ ਪਾਇਆ ਸਰੀਏ ਦਾ।
ਅੱਛਾ।
ਆਪ ਬਣਾਈ ਆ ਸਾਰੀ, ਸਾਗਵਾਨ ਲੱਗੀ ਉਹ ਸਾਗਵਾਨ ਤੇ ਉਦੋਂ 16.5 ਲੱਖ ਰੁਪਏ ਲੱਗਾ ਸੀ।
ਵੈਰੀ 16.5 ਲੱਖ।
ਸਾਗਵਾਨ ਤੇ, ਸਾਗਵਾਨ ਦੀ ਲੱਕੜ ਤੇ।
ਬੱਲੇ, ਠੀਕ ਹੈ।
ਪੌੜੀ ਵੀ ਸਾਗਵਾਨ ਦੀ ਆ ਨਾ ਚਾੜੀਆਂ।
ਅੱਛਾ, ਜਿਹੜੀ ਰੇਲਿੰਗ ਹੈ ਜਾਂ ਸਟੈਪ ਵੀ?
ਨਹੀਂ, ਰੀਲਿੰਗ ਸਾਗਵਾਨ ਦੀ।
ਰੇਲਿੰਗ ਸਾਗਵਾਨ ਦੀ, ਵੈਰੀ ਗੁੱਡ।
ਹਾਂਜੀ।
ਅੱਛਾ, ਹੋਰ ਕੁਝ ਦੱਸੋ ਇਹ 'ਚ ਜਿਹੜੀ ਤੁਸੀਂ ਰੀਝ ਨਾਲ ਚੀਜ਼ ਲਾਈ ਹੋਏ, ਪੈਸਾ ਲੱਗਾ ਹੋਏ ਉੱਤੇ ਜਿੰਨਾ ਹਨਾ ਮੁੱਲ।
ਜਿੱਦਾਂ ਦੋ ਸਮਰਸੀਅਲ ਮੋਟਰਾਂ ਆ, ਇੱਕ ਉੱਪਰਲੇ ਪੋਰਸ਼ਨ ਦੀ ਵੱਖਰੀ, ਬੱਤੀ ਵੀ ਉੱਪਰ ਵੱਖਰੀ, ਥੱਲੇ ਵੀ ਵੱਖਰੀ।
ਹਾਂ, ਅੱਛਾ, ਓਕੇ। ਮੀਟਰ ਵੀ ਦੋ ਨੇ?
ਤੇ ਫੇਰ ਉੱਪਰਲੇ ਪੋਰਸ਼ਨ ਜਿੱਦਾਂ ਭਰਾ ਦੋ ਹੋਈ ਆਪਾਂ ਲੜ ਪਈਏ, ਉੱਪਰਲਾ ਭਰਾ ਮਗਰਲਾ ਗੇਟ ਖੋਲ ਕੇ ਉੱਪਰ ਚੜ੍ਹ ਸਕਦਾ, ਮੂਹਰਲਾ ਥੱਲੇ ਰਹਿ ਸਕਦਾ।
ਹਾਂ ਹਾਂ ਹਾਂ, ਠੀਕ ਹੈ। ਜੋ ਸੁਲ੍ਹਾ ਹੋਏ ਫਿਰ ਭਾਵੇਂ ਇਕੱਠੇ ਬੈਠ ਜਾਓ।
ਫੇਰ ਇਕੱਠੇ ਰਹਿਣਾ ਇਕੱਠੇ ਚਾਹੀਦਾ, ਮੈਂ ਤਾਂ ਇਹ ਕਹੂੰਗਾ।
ਰਹਿਣਾ ਇਕੱਠੇ ਚਾਹੀਦਾ, ਸਹੀ ਗੱਲ ਹੈ।
ਆ ਮਾਂ ਦਾ ਦਿਨ ਲੰਘ ਕੇ ਗਿਆ, ਮਾਂ ਤੋਂ ਵੱਡੀ ਕੀ ਚੀਜ਼ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਵਹੁਟੀਆਂ ਆ ਤੇ ਵੱਖਰੇ ਹੁੰਦੇ, ਪਹਿਲਾਂ ਤਾਂ ਇਕੱਠੇ ਹੁੰਦੇ ਆ।
ਹਾਂ, ਬਹੁਤ ਵਧੀਆ ਗੱਲ ਕੀਤੀ ਭਾਜੀ ਤੁਸੀਂ, ਮਜ਼ਾ ਆ ਗਿਆ।
ਵਹੁਟੀਆਂ ਇੱਕੋ ਹੀ ਘਰੋਂ ਲਿਆਉਣੀਆਂ ਚਾਹੀਦੀਆਂ, ਵੀ ਇਕੱਠੀਆਂ ਰਹਿਣੀਆਂ ਕਿ ਨਹੀਂ?
ਸਹੀ ਗੱਲ ਹੈ, ਸਹੀ ਗੱਲ।
ਦੋ ਸਗੀਆਂ ਭੈਣਾਂ ਲਿਆਵੇ ਬਸ।
ਹਾਂ, ਚਲੋ ਜੀ, ਇਸੇ ਤਰ੍ਹਾਂ ਹੀ ਲਾਈਫ ਜਿਹੜੀ ਉਹ ਕਈ ਰੰਗ ਵਿਖਾਉਂਦੀ ਹੈ ਜੀ, ਕਦੀ ਇਕੱਠੇ ਹੋਈਦਾ, ਕਦੀ ਫਿਰ ਹਨਾ ਰੁੱਸ ਕੇ।
ਅਸੀਂ ਨਾ ਭਾਜੀ ਇਹ ਆਪ ਹੀ ਰੱਖੀ, ਸਾਡੇ ਰਿਸ਼ਤੇਦਾਰਾਂ ਦੀ ਸੀ ਕੋਠੀ, ਇਹਦੇ ਟੈਕਸ ਵੀ ਕਲੀਅਰ ਕਰ ਦਿੱਤੇ, ਕੈਨੇਡਾ 'ਚ ਰਹਿੰਦੇ ਆ।
ਹੂੰ ਹੂੰ। ਅੱਛਾ।
ਅਸੀਂ ਇਹ ਵਾਈਫ ਦੇ ਨਾਂ 'ਤੇ ਕਰਵਾ ਲਈ ਆ ਰਜਿਸਟਰੀ, ਟੈਕਸ ਵੀ ਤਾਰ ਤੇ।
ਹੂੰ ਹੂੰ। ਓਕੇ,
ਅਸੀਂ ਲੈ ਲਈ ਜ਼ਮੀਨ ਨਰੂੜ ਪਾਸ ਤੇ, ਤੁਹਾਨੂੰ ਬਿਆਨਾ ਵੀ ਦਿਖਾ ਦਾਂਗੇ ਸਾਰਾ ਕੁਛ।
ਠੀਕ ਹੈ। ਹਾਂ ਹਾਂ।
ਆਪਾਂ ਉਹ ਰਜਿਸਟਰੀ ਕਰਾਉਣੀ ਚਾਹੁੰਦੇ ਆ, ਇਸ ਕਰਕੇ ਦੇ ਰਹੇ, ਕੋਠੀ ਤਾਂ ਦੇਣ ਵਾਲੀ ਨਹੀਂ ਹੈਗੀ।
ਓ
ਤੁਸੀਂ ਵੀ ਕਹੋਗੇ 2 ਲੱਖ 'ਚ ਰੰਗ ਦਾ ਠੇਕਾ ਦਿੱਤਾ, ਥੋੜ੍ਹਾ ਰੰਗ ਰਹਿੰਦਾ ਵਿੱਚੋਂ ਵਿੱਚੋਂ ਕਰਾਉਣ ਵਾਲਾ, ਉਹ ਕਰਾ ਕੇ ਦੇਵਾਂਗੇ।
ਹਾਂ ਹਾਂ ਹਾਂ। ਓਕੇ,
ਹਾਂ, ਉਹ ਅੰਦਰ ਹੀ ਪਿਆ ਸਮਾਨ ਵੀ, ਉਹ ਬੰਦਾ ਬਾਬੇ ਬਲਗਨਾਥ ਦੇ ਚਲ ਗਿਆ ਸੀ।
ਠੀਕ ਹੈ। ਅੱਛਾ ਭਾਜੀ, ਜੇ ਕੋਈ ਕਾਊਂਟਰ ਪੇਮੈਂਟ ਵਾਲਾ ਆਏ ਤੇ ਉਹਨੂੰ ਕਿੰਨਾ ਕੁ ਡਿਸਕਾਊਂਟ ਕਰ ਦਿਓਗੇ?
ਦੇਖ ਲਿਓ ਤੁਸੀਂ, ਆ ਜਿਓ, ਆਪਾਂ ਕਿਹੜੇ ਭਾਜੀ ਓਪਰੇ ਆ।
ਚਲੋ ਆਪਾਂ ਚਲੋ ਦੋ।
ਪੈਸਾ ਥੋੜ੍ਹਾ ਵੱਡਾ ਭਾਜੀ, ਸਭ ਤੋਂ ਵੱਡੀ ਮਾਂ ਆ ਦੁਨੀਆ ਤੇ, ਫਿਰ ਆਪੇ ਵਾਹਿਗੁਰੂ ਆ।
ਹੂੰ ਹੂੰ।
ਹਾਂ, ਪੈਸਾ ਤਾਂ ਬਹੁਤ ਹੈ ਲੋਕਾਂ ਕੋਲ, ਪਿਆਰ ਚਾਹੀਦਾ ਕਿ ਨਹੀਂ?
ਉਹ ਤੇ ਬਿਲਕੁਲ ਬਿਲਕੁਲ। ਚਲੋ ਬੈਠਿਆਂ ਥੋੜ੍ਹਾ ਬਹੁਤਾ ਹੈ ਨਾ, 1, 2, 4 ਲੱਖ ਉੱਪਰ ਥੱਲੇ ਹੋ ਹੀ ਜਾਂਦਾ।
ਹਾਂਜੀ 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 ਹਾਂਜੀ।
ਹਾਂ, ਬਾਕੀ ਤੇ ਆ ਵੀ ਮੌਕੇ ਤੇ ਆ ਕਿੰਨਾ ਕੁ ਅਗਲਾ ਟਾਈਮ ਲੈਂਦਾ ਕਿੰਨਾ।
ਨਹੀਂ ਨਹੀਂ, ਤੁਸੀਂ ਭਾਵੇਂ ਸਵੇਰੇ ਰਿਓ, ਅਸੀਂ ਤਾਂ ਰੈਂਟ 'ਤੇ ਵੀ ਨਹੀਂ ਕਿਸੇ ਨੂੰ ਦੇ ਰਹੇ।
ਹਾਂ
ਬਹੁਤ ਲੋਕੀ ਜ਼ੋਰ ਪਾਉਂਦੇ ਵੀ ਰੈਂਟ 'ਤੇ ਦੇ ਦਿਓ, ਅਸੀਂ ਨਹੀਂ ਦੇ ਰਹੇ ਕਿਸੇ ਨੂੰ ਵੀ।
ਹਾਂ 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 ਹਾਂ। ਓ ਓਕੇ।
ਹਾਂਜੀ।
ਹਾਂ, ਨਹੀਂ ਰੈਂਟ ਤੇ ਫਿਰ ਉਹ ਮਤਲਬ ਰਕਮ ਨਾ ਨਾ ਆਈ ਹੱਥ 'ਚ।
ਨਹੀਂ, ਰਕਮ ਵੀ ਨਾਲੇ ਫਿਰ ਉਹ ਖਰਾਬ ਕਰ ਦਿੰਦੇ ਜੀ, ਫਿਰ ਮੁੜ ਕੇ ਉੱਠਣਗੇ ਨਹੀਂ, ਫਾਇਦਾ ਕੀ ਨਾ।
ਬਿਲਕੁਲ ਆਪਣੀ, ਹਾਂ, ਆਪਣੀ ਵਾਂਗ ਨਹੀਂ ਨਾ ਵਰਤਦਾ ਬੰਦਾ ਫਿਰ ਉਹਨੂੰ। ਹੂੰ।
ਹਾਂਜੀ ਹਾਂਜੀ
ਜਿਹੜੀਆਂ ਇਸ ਤਰ੍ਹਾਂ ਦੀਆਂ ਕੋਠੀਆਂ ਹੁੰਦੀਆਂ ਨਾ ਮੀਡੀਅਮ ਕਲਾਸ ਦੀਆਂ, ਔਰ ਜਿਹੜੀ ਵੈਲਿਊ ਫਾਰ ਮਨੀ ਹੁੰਦੀਆਂ, ਕੋਠੀ ਵਧੀਆ ਹੈ, ਮਿਲਦੀ ਸਸਤੀ ਪਈ ਹੈ, ਉਹਦੀ ਡਿਮਾਂਡ ਬੜੀ ਹੈ ਮਾਰਕੀਟ 'ਚ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਸੌਦਾ ਜਲਦੀ ਹੋ ਜਾਂਦਾ ਹੈ ਤੇ ਦੂਸਰਾ ਗਾਹਕ ਜ਼ਿਆਦਾ ਲੱਗਦੇ ਆ ਜੀ, ਜਿੰਨੇ ਗਾਹਕ ਜ਼ਿਆਦਾ ਲੱਗਣਗੇ ਨੈਚੁਰਲੀ ਗੱਲ ਸਾਡਾ ਰੇਟ ਸਾਨੂੰ ਪਤਾ ਵੀ ਜੇ ਸਾਨੂੰ ਮਹੀਨੇ 'ਚ ਦੋ ਜਣਿਆਂ ਨੇ ਕੰਟੈਕਟ ਕੀਤਾ ਤੇ ਫਿਰ ਬੰਦੇ ਦਾ ਵੈਸੇ ਹੀ ਹੌਸਲਾ ਢਹਿ ਜਾਂਦਾ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਜੇ 2 ਦਿਨਾਂ 'ਚ 40 ਜਣੇ ਫੋਨ ਆ ਜਾਣ ਤੇ ਫਿਰ ਸਾਨੂੰ ਹੁੰਦਾ ਨਹੀਂ ਅਸੀਂ ਆਪਣੇ ਮੁੱਲ 'ਤੇ ਵੇਚ ਲਾਂਗੇ ਇਹਨੂੰ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਅੱਛਾ, ਤੇ ਦੂਸਰਾ ਭਾਜੀ ਇਹਦਾ ਕੋਈ ਸਾਡਾ ਖਰਚਾ ਨਹੀਂ ਹੈਗਾ, ਅਸੀਂ ਤੁਹਾਡੇ ਕੋਲ ਕੋਈ ਪੈਸਾ ਨਹੀਂ ਲੈਂਦੇ ਆ, ਠੀਕ ਆ, ਨਾ ਕੋਈ ਫੀਸ ਹੈ ਪਹਿਲਾਂ ਨਾ ਬਾਅਦ ਵਿੱਚ ਹੈ, ਨਾ ਕੋਈ ਕਮਿਸ਼ਨ ਹੈ, ਨਾ ਪਹਿਲਾਂ ਨਾ ਬਾਅਦ 'ਚ, ਨਾ ਤੁਹਾਡੇ ਕੋਲੋਂ ਨਾ ਖਰੀਦਣ ਵਾਲੇ ਕੋਲ, ਕਿਸੇ ਕੋਲੋਂ ਨਹੀਂ।
ਮੈਂ ਹਾਂ ਹਾਂ ਹਾਂਜੀ ਹਾਂਜੀ ਹਾਂਜੀ,
ਅਸੀਂ ਕਮਾਈ ਕਰਦੇ ਹਾਂ ਆਪਣੀ YouTube channel 'ਤੇ।
ਠੀਕ ਹੈ ਜੀ।
ਤੁਸੀਂ ਵੀਰ ਜੀ ਇਹਦੇ ਲਈ ਸਿਰਫ ਇੰਨਾ ਕੰਮ ਕਰਨਾ ਹੈ ਕਿ ਫੋਨ ਨੂੰ ਟੇਢਾ ਫੜ ਕੇ, ਯਾਨੀ ਕਿ ਚੌੜੇ ਰੁੱਖ ਫੜ ਕੇ ਇਹਦੀ ਵੀਡੀਓ ਬਣਾਉਣੀ 8-10 ਮਿੰਟ ਦੀ।
ਠੀਕ ਹੈ ਜੀ।
ਦੋਨੋਂ ਇਹ ਗਲੀ ਤੋਂ ਨਾ ਦੋ ਕੁ ਮਕਾਨ ਦੂਰ ਖੜੇ ਹੋ ਕੇ ਇਹਨੂੰ ਸ਼ੁਰੂ ਕਰੋ ਵੀਡੀਓ, ਆਪਣਾ ਘਰ ਦਿਖਾਉਂਦੇ, ਸੱਜਾ ਖੱਬਾ ਪਾਸਾ ਦਿਖਾਓ, ਸਾਹਮਣੇ ਕੀ ਉਹ ਦਿਖਾਓ, ਕੋਠੀ ਹੈ, ਕੋਈ ਪਾਰਕ ਹੈ, ਕੋਈ ਬਾਜ਼ਾਰ, ਠੀਕ ਹੈ।
ਠੀਕ ਹੈ ਜੀ।
ਫਿਰ ਕੋਠੀ ਦੇ ਅੰਦਰ ਚਲੇ ਜਾਓ, ਫਿਰ ਹਰ ਇੱਕ ਕਮਰੇ ਦੇ ਅੰਦਰ ਜਾ ਕੇ, ਅੰਦਰ ਕਮਰੇ ਦੇ ਵਿੱਚ ਘੁੰਮ ਕੇ, ਯਾਨੀ ਕਿ ਚਾਰੇ ਕੰਧਾਂ ਦਿਖਾ ਕੇ, ਛੱਤ ਫਰਸ਼ ਦਿਖਾ ਕੇ ਫਿਰ ਬਾਹਰ ਆ ਜਾਓ।
ਠੀਕ ਹੈ ਜੀ।
ਫਿਰ ਦੂਜੇ ਕਮਰੇ 'ਚ ਜਾਓ, ਇਸੇ ਤਰ੍ਹਾਂ ਹੀ ਚਾਰੇ ਕੰਧਾਂ, ਛੱਤ ਫਰਸ਼ ਦਿਖਾ ਕੇ ਬਾਹਰ।
ਠੀਕ ਹੈ ਜੀ।
ਫਿਰ ਇਸੇ ਤਰ੍ਹਾਂ ਹੀ ਕਿਚਨ, ਫਿਰ ਇਸੇ ਤਰ੍ਹਾਂ ਹੀ ਲੌਬੀ, ਫਿਰ ਪਿੱਛੇ ਕੋਈ ਡਕਟ ਵਗੈਰਾ ਹੈ ਜਾਂ ਬੈਕ ਸਾਈਡ ਤੁਹਾਡਾ ਗੇਟ ਆ, ਉਹ ਦਿਖਾ ਲਓ।
ਠੀਕ ਹੈ ਜੀ।
ਫਿਰ ਤੁਸੀਂ ਉੱਪਰ ਚੱਲ ਜਾਣਾ, ਫਿਰ ਇਸੇ ਤਰ੍ਹਾਂ ਹੀ ਸਾਰੇ ਘਰ ਦਾ ਚੱਕਰ ਲਾਉਂਦੇ ਆ, ਫਿਰ ਧੁਰ ਉੱਪਰ ਜਾ ਕੇ ਕੋਠੇ ਤੋਂ ਜਾ ਕੇ ਆਪਣੀ ਦੋਵੇਂ ਪਾਸਿਆਂ ਦੀਆਂ ਗਲੀਆਂ ਤੇ ਸੱਜੇ ਖੱਬੇ ਦੇ ਮਕਾਨ
ਹਾਂਜੀ। ਠੀਕ ਹੈ ਜੀ।
ਤੇ ਸਾਹਮਣੀ ਸਾਈਡ ਤੇ ਕੀ ਹੈ, ਇਹ ਇੱਥੇ ਝਾਤੀ ਮਰਵਾ ਕੇ ਤੇ ਫਿਰ ਤੁਸੀਂ ਵੀਡੀਓ ਐਂਡ ਕਰਨੀ।
ਠੀਕ। ਠੀਕ ਹੈ ਜੀ।
ਠੀਕ ਹੈ ਜੀ। ਇਹ ਵੀਡੀਓ ਜਿਹੜੀ ਲਗਭਗ ਤੁਹਾਡੀ 8-10 ਮਿੰਟ ਦੀ ਬਣੇਗੀ।
ਠੀਕ ਹੈ ਜੀ।
ਔਰ ਨਾਲ ਤੁਸੀਂ ਇਹਦੀਆਂ ਜਿਹੜੀਆਂ ਇਹ ਫੋਟੋਆਂ ਖਿੱਚੀਆਂ ਨੇ, ਇਹ 8-10 ਫੋਟੋਆਂ ਫਰੰਟ ਦੀਆਂ ਤੇ ਬੈਕ ਦੀਆਂ, ਕੁਛ ਅੰਦਰ ਦੀਆਂ ਖਿੱਚ ਲਓ, ਇੱਕ ਅੱਧੀ ਅੰਦਰ ਦੀ, ਬਾਕੀ ਮੇਨ ਫਰੰਟ ਦੀਆਂ।
ਹਾਂਜੀ। ਠੀਕ ਹੈ ਜੀ।
ਲਾਗੇ ਹੋ ਕੇ ਖਿੱਚੋ, ਥੋੜ੍ਹੀ 10 ਕਦਮ ਪਿਛਾਂਹ ਜਾ ਕੇ ਖਿੱਚੋ, ਫਿਰ 10 ਕਦਮ ਪਿਛਾਂਹ ਜਾ ਕੇ ਖਿੱਚੋ।
ਠੀਕ ਹੈ ਜੀ।
ਉਹਦੇ ਨਾਲ ਇਹ ਹੋਗਾ ਤੁਹਾਡੀ ਕੋਠੀ ਵੀ ਆਏਗੀ ਫੋਟੋ ਦੇ ਵਿੱਚ, ਨਾਲ ਅੱਧਾ ਅੱਧਾ ਪੋਰਸ਼ਨ ਦੋਵਾਂ ਸਾਈਡਾਂ ਦਾ ਵੀ ਆ ਜੇ, ਤਾਂ ਕਿ ਅਗਲੇ ਨੂੰ ਪਤਾ ਲੱਗ ਜੇ ਬਾਊਂਡਰੀ ਕਿੱਥੋਂ ਤੱਕ ਹੈ ਇਹਦੀ।
ਠੀਕ ਹੈ ਜੀ। ਠੀਕ ਹੈ ਜੀ।
ਬਸ ਜੀ, ਤੁਸੀਂ ਇੰਨਾ ਕੰਮ ਕਰਨਾ, ਫੋਟੋਆਂ ਤੇ ਵੀਡੀਓ ਸਿਰਫ ਭੇਜਣੀ ਹੈ ਇਸੇ ਨੰਬਰ ਦੇ ਉੱਤੇ WhatsApp 'ਤੇ।
ਠੀਕ ਹੈ ਜੀ।
ਜੇ ਤੁਸੀਂ ਅੱਜ 4-5 ਵਜੇ ਤੱਕ ਭੇਜ ਦਿਓਗੇ, ਜੇ ਤੁਸੀਂ ਹੁਣੇ ਹੀ ਬਣਾ ਲਓ ਤੇ 10 ਮਿੰਟ ਦਾ ਕੰਮ ਹੈ, ਹੁਣੇ ਹੀ ਭੇਜ ਦਿਓ ਬੇਸ਼ੱਕ, ਤੇ ਫਿਰ ਤੁਹਾਡੀ 12 ਵਜੇ।
ਸ਼ਾਮੀ ਭੇਜ ਦਾਂਗੇ ਜੀ, ਅੱਜ ਸੰਤਾਂ ਦੇ ਜਾਣਾ ਭੋਗਪੁਰ।
ਅੱਛਾ।
ਹਾਂਜੀ।
ਅੱਛਾ, ਤੁਸੀਂ ਅਜੇ ਉੱਥੇ ਹੈ ਨਹੀਂ ਜੇ ਪੋਰਸ਼ਨ 'ਤੇ ਆਪਣੇ?
ਹਾਂਜੀ ਹਾਂਜੀ ਹਾਂਜੀ।
ਕੋਈ ਇਸ਼ੂ ਨਹੀਂ ਜੀ, ਤੁਸੀਂ ਤੁਹਾਡੀ ਅਸੀਂ ਨਾਰਥ ਇੰਡੀਆ ਦੇ ਵਿੱਚ ਹੈ, ਮੇਰੇ ਕੋਲ ਹਰਿਆਣਾ, ਹਿਮਾਚਲ, ਜੰਮੂ ਤੇ ਰਾਜਸਥਾਨ ਤੇ ਦਿੱਲੀ।
ਤੇ ਠੀਕ ਹੈ, ਠੀਕ ਹੈ ਜੀ। ਹਾਂ, ਮੈਂ ਹੁਣ ਦੱਸਾਂ ਆਪਣੇ ਬਾਰੇ ਜੀ।
ਹਾਂਜੀ।
ਭਗਵੰਤ ਮਾਨ ਨੇ ਤਾਂ ਹੁਣ ਦਿੱਤੀ ਬੱਤੀ ਜੀ।
ਹੂੰ।
ਬੱਤੀ ਪਿੰਡਾਂ ਨੂੰ ਹੁਣ ਸਸਤੀ ਦਿੱਤੀ।
ਹਾਂਜੀ।
ਮੈਂ 836 ਬਲਬ ਅੱਜ 5-7 ਸਾਲ ਹੋ ਗਏ ਪਿੰਡ ਨੂੰ ਫ੍ਰੀ ਜਗਾ ਰਿਹਾ।
ਅੱਛਾ।
ਜਨਰੇਟਰ ਤੇ ਵੀ।
ਵਾਓ।
ਊੜਾ ਐੜੇ ਦੀ 10 ਲੱਖ ਫੱਟੀ ਵੰਡ ਦਿੱਤੀ ਆ।
ਆਹਾ ਹਾ, ਕਿਆ ਹੀ ਬਾਤ।
ਬਾਬਾ ਸਾਹਿਬ ਦੀ ਕਿਤਾਬ 15 ਲੱਖ ਵੰਡ ਦਿੱਤੀ ਆ, ਫੋਟੋ ਵਾਲੀ ਭਗਤ ਸਿੰਘ ਦੀ ਨਾਲ।
ਆਹਾ, ਕਿਆ ਬਾਤ।
ਉਹ ਵੀ ਤੁਹਾਨੂੰ ਪਾਵਾਂਗੇ। ਤੇ ਸਕੂਲ ਦਾ ਬਿੱਲ ਤਾਰਦੇ ਨੂੰ 50 ਸਾਲ ਹੋ ਗਏ, ਜੰਜਘਰ ਸਕੂਲ ਤੇ ਡਾਕਖਾਨਾ।
ਕਿਆ ਹੀ ਬਾਤ। ਅੱਛਾ, ਵਾਓ, ਕਿਆ ਬਾਤ ਹੈ ਭਾਜੀ।
ਤੇ ਪੰਜ ਬਣਾਏ ਸਿਵੇ ਜਿਹੜੇ ਅਸਲੀ ਘਰ ਆ ਆਪਣੇ।
ਅੱਛਾ, ਕਿਆ ਬਾਤ।
ਕੋਈ ਗੌਰਮੈਂਟ ਦਾ ਖਰਚਾ ਨਹੀਂ ਉਹਦੇ ਵਿੱਚ।
ਬਹੁਤ ਵਧੀਆ ਭਾਜੀ, ਬੜਾ ਅੱਛਾ ਲੱਗਾ ਜੀ ਤੁਹਾਡੇ ਨਾਲ ਗੱਲ ਕਰਕੇ। ਦੇਖੋ ਕਿਵੇਂ।
ਤੁਹਾਨੂੰ ਊੜਾ ਐੜੇ ਤੁਹਾਨੂੰ ਇਹ ਗਿਫਟ ਕਰਨੀ ਚਾਹੁੰਦੇ ਹੋ ਤਾਂ ਆਪਣਾ ਨੰਬਰ ਦੇ ਦਿਓ, ਕੋਰੀਅਰ ਕਰਦਾ ਊੜਾ ਐੜੇ ਦੀ ਫੱਟੀ। ਤੁਸੀਂ ਜ਼ਰੂਰ।
ਕਿਆ ਬਾਤ, ਕਿਆ ਬਾਤ। ਜ਼ਰੂਰ ਭਾਜੀ, ਜ਼ਰੂਰ ਜੀ। ਇਹ ਤਾਂ ਬਹੁਤ ਅੱਛਾ, ਤੁਸੀਂ ਇੱਕ ਬਹੁਤ ਵਧੀਆ ਸਮਾਜ ਸੇਵਾ ਦਾ ਕੰਮ ਕਰ ਰਹੇ ਜੇ ਬੜਾ।
ਹਾਂਜੀ, ਤੇ ਬੱਚੀਆਂ 5-10 ਬੱਚੀਆਂ ਪੜ੍ਹਾ ਰਹੇ ਆ, ਦੋ ਦੋ ਤਿੰਨ ਸਕੂਲ ਵੀ ਤਿਆਰ ਕਰਾ ਕੇ ਦਿੱਤੇ ਪ੍ਰਾਈਵੇਟ।
ਅੱਛਾ।
ਕਮਰੇ ਕੁਮਰੇ ਉਹਨਾਂ ਸਵਾਰੇ ਆ।
ਕਿਆ ਹੀ ਬਾਤ, ਕਿਆ ਹੀ ਬਾਤ ਹੈ। ਸ਼ੁਭ ਨਾਮ ਕੀ ਆਪਣਾ ਭਾਜੀ?
ਹਰਨੇਕ ਸਿੰਘ।
ਹਰਨੇਕ ਸਿੰਘ, ਕਿਆ ਬਾਤ।
अगर आप भी अपनी एड फ्री में हमारे चैनल LeLe DeDe पर लगवाना चाहते हैं तो उठाइए अपना फोन, बनाइए एक प्यारी सी वीडियो और हमें दिए गए व्हाट्सएप नंबर पर भेज दीजिए। यहाँ पर कुछ भी LeLe DeDe.